ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ।
ਯਾਰ ਨੀਚੇ ਕਰ ਮੜਾ
ਸੋ ਵਾਹਿਗੁਰੂ, ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗਿਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਹੈ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਨੂੰ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਅਹ, ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ ਹੈਗੀ ਹੈ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਚਲੋ, ਤੁਸੀਂ ਕੱਲ ਵੀ R Nait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ।
ਹਾਂਜੀ।
ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗ ਰਿਹਾ?
ਹਾਂਜੀ, ਕੱਲ ਕੱਲ ਤੁਹਾਨੂੰ ਐਵੇਂ ਕਹਦੀ, ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗਿਆ ਮਤਲਬ।
ਹੂੰ ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਮਾਹੌਲ?
ਹਾਂਜੀ। ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਜੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
ਠੀਕ ਠੀਕ ਠੀਕ।
ਤਾਂ ਕੰਮ ਕਰਨ ਲੱਗੇ ਆ, ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਆ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ। ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ।
ਯਾਰ ਨੀਚੇ ਕਰ ਮੜਾ
ਸੋ ਵਾਹਿਗੁਰੂ, ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗਿਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਹੈ ਜੀ, ਸਾਰੇ ਠੀਕ ਠਾਕ ਆ ਹੁਣ।